Sat shree akal jii, ਮੈਂ ਰਾਜਦੀਪ, ਮੇਰੇ ਚੈਨਲ Punjabi suit rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਟਿਸਟਾ ਬ੍ਰਾਂਡ ਦੇ ਤੇ ਮਸਲੀਨ ਦੇ ਸੂਟ ਨੇ ਪ੍ਰਿੰਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਲੈਮਨ ਕਲਰ ਦਾ। ਲੈਮਨ ਕਲਰ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਮਸਲੀਨ ਦਾ ਸਟੱਫ ਰਹੇਗਾ ਸਾਰਾ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ ਸਾਰੇ ਸੂਟਾਂ ਦੀ ਤੇ ਪਿਓਰ ਮਸਲੀਨ ਦੇ ਵਿੱਚ ਇਹ ਵਾਲੇ ਸੂਟ ਨੇ। ਜਿਹੜਾ ਵੀ ਇਹਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਤੇ ਟਿਸਟਾ ਬ੍ਰਾਂਡ ਦੇ ਸੂਟ ਨੇ ਸਾਰੇ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸ਼ਾਈਨਿੰਗ ਵਾਲੀ ਮਸਲੀਨ ਹੈ ਤੇ ਕੋਈ ਵੀ ਖਰਾਬ ਹੋਣੇ ਦਾ ਸਟੱਫ ਨਹੀਂ ਹੈਗਾ ਤੇ ਪੂਰੇ ਵਧੀਆ ਬ੍ਰਾਂਡ ਦੇ ਸੂਟ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜੇ ਤੁਹਾਨੂੰ ਇਹਨਾਂ ਤੁਸੀਂ ਪਲੇਨ ਬਾਟਮ ਲਗਾਉਣਾ ਚਾਹੁੰਦੇ ਤਾਂ ਆਪਾਂ ਪਲੇਨ ਬਾਟਮ ਵੀ ਲਾ ਕੇ ਦੇ ਦਾਂਗੇ। ਜੇ ਤੇ ਤੁਸੀਂ ਬਾਟਮ ਤੇ ਵਰਕ ਕਰਨਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵਰਕ ਕਰਕੇ ਦੇ ਦਾਂਗੇ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਤਿਆਰ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਹਦੇ ਵਿੱਚ। ਤੇ ਨੈਕਸਟ ਕਲਰ ਆਊਗਾ ਜੀ ਆਪਣੇ ਕੋਲ ਪੀਚ ਕਲਰ ਦੇ ਵਿੱਚ। ਪੀਚ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਪ੍ਰਿੰਟ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਮਸਲੀਨ ਦੇ ਪ੍ਰਿੰਟ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਉਲਟੀ ਸਾਈਡ ਦਾ ਵੀ ਐਦਾਂ ਦੀ ਆ, ਪਿਓਰ ਮਸਲੀਨ ਦੇ ਸੂਟ ਨੇ ਤੇ ਟਿਸਟਾ ਬ੍ਰਾਂਡ ਦੇ ਸੂਟ ਨੇ ਸਾਰੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਸਾਰੇ ਹੀ ਸੂਟਾਂ ਦੇ ਵਿੱਚ ਅਲੱਗ-ਅਲੱਗ ਪ੍ਰਿੰਟ ਆਉਣਗੇ ਤੇ ਅਲੱਗ-ਅਲੱਗ ਕਲਰ ਆਉਣਗੇ ਜੀ। ਨੈਕਸਟ ਕਲਰ ਹੈ ਜੀ ਲਾਈਟ ਪਰਪਲ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਪ੍ਰਿੰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਆਊਗਾ ਜੀ ਫਰੋਜੀ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਫਰੋਜੀ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੇ ਵੀ ਤੁਹਾਨੂੰ ਕਲਰ ਦੀ ਪਲੇਨ ਬਾਟਮ ਚਾਹੀਦੀ, ਆਪਾਂ ਪਲੇਨ ਬਾਟਮ ਨਾਲ ਇਹ ਵਾਲਾ ਸੂਟ ਤਿਆਰ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਬਾਟਮ ਦੇ ਉੱਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਦੇ ਉੱਤੇ ਵਰਕ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਫਲਾਵਰ ਨਾਲ ਦੀ ਬਾਟਮ ਚਾਹੀਦੀ ਹੈ ਤਾਂ ਆਪਾਂ ਫਲਾਵਰ ਨਾਲ ਦੀ ਲਾ ਕੇ ਦੇ ਦਾਂਗੇ। ਜੇ ਤੁਹਾਨੂੰ ਫਰੋਜੀ ਕਲਰ ਦੀ ਬਾਟਮ ਚਾਹੀਦੀ ਹੈ ਤਾਂ ਆਪਾਂ ਫਰੋਜੀ ਕਲਰ ਦੀ ਵੀ ਤੁਹਾਨੂੰ ਬਾਟਮ ਲਾ ਕੇ ਦੇ ਦਾਂਗੇ ਜੀ।
ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਪਾਂ ਆਲ ਓਵਰ ਵੀ ਤੁਹਾਨੂੰ ਦੇ ਦਾਂਗੇ ਜੀ। ਜਿਹੜਾ ਵੀ ਰੇਟ ਹੋਊਗਾ, ਮੈਚਿੰਗ ਤੇ ਆਲ ਓਵਰ ਦਾ ਸੇਮ ਹੀ ਰੇਟ ਹੋਊਗਾ ਜੀ। ਤੇ ਬਹੁਤ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਹੈ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਸਾਰੇ ਸੂਟਾਂ ਦੇ ਸਾਰੀ ਵਧੀਆ ਕਾਟਨ ਹੈ, ਕੋਈ ਵੀ ਖਰਾਬ ਹੋਣ ਵਾਲੀ ਕਾਟਨ ਨਹੀਂ ਹੈਗੀ। ਤੇ ਇਹ ਵਾਲਾ ਆਏਗਾ ਜੀ ਛੋਟੀ ਬੁੱਟੀ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਕਲਰ ਆ ਵਾਈਟ ਕਲਰ ਦੇ ਵਿੱਚ। ਵਾਈਟ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਛੋਟੀ ਬੁੱਟੀ ਦਾ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਇਹ ਸੂਟ ਦੀ। ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਸੂਟ, ਤਾਂ ਆਪਾਂ ਸਟਿਚ ਵੀ ਕਰਕੇ ਦੇ ਦਾਂਗੇ। ਜਿੱਦਾਂ ਦੀ ਵੀ ਤੁਸੀਂ ਸਟਿਚਿੰਗ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੱਸ ਸਕਦੇ ਹੋ ਤੇ ਉੱਦਾਂ ਦੀ ਆਪਾਂ ਸਟਿਚਿੰਗ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਵਾਈਟ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਫਲਾਵਰ ਪਏ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਫਲਾਵਰ ਪਏ ਹੋਏ ਨੇ ਤੇ ਪੂਰਾ ਵਧੀਆ ਬ੍ਰਾਂਡ ਦਾ ਸਟੱਫ ਹੈ ਜੀ ਤੇ ਵਧੀਆ ਬ੍ਰਾਂਡ ਦਾ ਸਟੱਫ ਹੈ ਜੀ ਸਾਰਾ। ਤੇ ਇਹਦੇ ਵਿੱਚ ਕੋਈ ਵੀ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ ਪ੍ਰਿੰਟ ਦੇ ਵਿੱਚ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹਦੇ ਵਿੱਚ ਤੁਹਾਨੂੰ ਇੱਕ ਗ੍ਰੇ ਗ੍ਰੇ ਕਲਰ ਵੀ ਮਿਲ ਜੂਗਾ ਤੇ ਇੱਕ ਆਪਣੇ ਕੋਲ ਹੈ ਜੀ ਬਲੈਕ ਕਲਰ। ਬਲੈਕ ਕਲਰ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਸੇਮ ਪ੍ਰਿੰਟ ਆਊਗਾ ਬਲੈਕ ਕਲਰ ਦੇ ਵਿੱਚ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਇੱਕ ਗ੍ਰੇ ਕਲਰ ਹੈਗਾ ਏ ਜੀ ਤੇ ਆਪਾਂ ਗ੍ਰੇ ਕਲਰ ਵੀ ਦੇ ਦਾਂਗੇ। ਜੇ ਤੁਹਾਨੂੰ ਗ੍ਰੇ ਚਾਹੀਦਾ ਤਾਂ ਆਪਾਂ ਗ੍ਰੇ ਵੀ ਦੇ ਦਾਂਗੇ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਨੇ ਜੀ ਆਪਣੇ ਕੋਲ ਆਫ ਵਾਈਟ ਕਲਰ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਬਲੌਕ ਦੇ ਵਿੱਚ ਇਹ ਵਾਲੇ ਪ੍ਰਿੰਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਵੀ ਵਧੀਆ ਰੀਵਾ ਬ੍ਰਾਂਡ ਦਾ ਸਟੱਫ ਰਹੂਗਾ ਜੀ ਇਹ ਵਾਲਾ। ਉਹ ਕਾਟਨ ਦੇ ਵੀ ਰੀਵਾ ਬ੍ਰਾਂਡ ਦੇ ਰਹਿਣਗੇ ਜੀ ਤੇ ਇਹ ਵਾਲੀ ਕਾਟਨ ਵੀ ਤੁਹਾਨੂੰ ਰੀਵਾ ਬ੍ਰਾਂਡ ਦੀ ਹੀ ਮਿਲੂਗੀ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ ਸਾਰੇ ਸੂਟਾਂ ਦੇ, ਤੁਸੀਂ ਦੇਖ ਸਕਦੇ ਹੋ। ਅਲੱਗ ਜੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ ਤੇ ਅਲੱਗ ਜਿਹਾ ਸਟੱਫ ਹੈ ਜੀ ਸਾਰਾ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਆਫ ਵਾਈਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਪ੍ਰਿੰਟ ਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਪੰਜ ਮੀਟਰ ਦਾ ਸੂਟ ਰਹੂਗਾ ਜੀ। ਜੇ ਤੁਸੀਂ ਇਹ ਵਾਲੇ ਸੂਟ ਦੇ ਨਾਲ ਵੀ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਵੀ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਸਟੱਫ ਨੇ ਜੀ। ਤੇ ਨੈਕਸਟ ਵੀ ਆਪਣੇ ਕੋਲ ਆਫ ਵਾਈਟ ਦੇ ਵਿੱਚ ਆਲ ਓਵਰ ਸੂਟ ਹੈ, ਪੂਰਾ ਪੰਜ ਮੀਟਰ ਦਾ ਸੂਟ ਰਹੂਗਾ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਦੇਖ ਸਕਦੇ ਹੋ ਪੂਰੀ ਜਾਲ ਵਾਲੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਸਾਰਾ। ਰੀਵਾ ਬ੍ਰਾਂਡ ਦੇ ਰੀਵਾ ਬ੍ਰਾਂਡ ਦਾ ਤੇ ਟਿਸਟਾ ਬ੍ਰਾਂਡ ਦੇ ਸੂਟ ਨੇ ਅੱਜ ਆਪਣੇ ਕੋਲ ਸਾਰੇ। ਤੇ ਬਹੁਤ ਜ਼ਿਆਦਾ ਸੋਹਣੀ ਇਹਦੇ ਤੇ ਤੇ ਬਹੁਤ ਜ਼ਿਆਦਾ ਸੋਹਣੀ ਇਹਦੇ ਤੇ ਬਲੌਕ ਪ੍ਰਿੰਟ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ ਆਫ ਵਾਈਟ ਦੇ ਵਿੱਚ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਤੱਕ ਆਸਾਨੀ ਨਾਲ ਪਹੁੰਚ ਸਕੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਫਟਾਫਟ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree akal jii. ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.